ਉਹ ਟਰੈਕਟਰ ਦੇਖੋ ਜੋਤ, ਰੁਕ ਕੇ ਵੀਡੀਓ ਨਾ ਕਰੀਏ ਯਾਰ। ਬੜਾ ਘੈਂਟ ਆ ਯਾਰ ਟਰੈਕਟਰ, ਲੱਗਦਾ ਬਾਈ ਤਿਆਰ ਕਰਦਾ ਹਨਾ ਯਾਰ। ਬੜਾ ਵੱਡਾ ਪ੍ਰੋਜੈਕਟ ਨਹੀਂ ਲਾਈ ਬੈਠੇ ਯਾਰ, ਬੜਾ ਸੋਹਣਾ ਤਿਆਰ ਕੀਤਾ। ਆਪਣਾ ਤਾਂ ਹੀ ਆਇਆ ਸੀ ਗੀਤ ਫੋੜਾਂ ਵਾਲੇ ਜੱਟ ਬਾਈ ਦੇ। ਦੇਖ ਤਿਆਰ ਕੀਤਾ ਉਹ ਲੱਗਦਾ ਬਾਈ। ਵੀਰੇ ਕੀ ਹਾਲ ਨੇ?
ਵੀਰੇ, ਕੀ ਹਾਲ ਆ?
ਠੀਕ ਹੋ?
ਹਾਂਜੀ, ਵਧੀਆ ਵੀਰੇ, ਠੀਕ ਠਾਕ ਜੀ। ਹੋਰ ਜੀ?
ਅਸੀਂ ਤਾਂ ਵੀਰੇ ਯਾਰ ਜਾਂਦੇ ਸੀਗੇ, ਇੱਧਰ ਨੂੰ ਲੰਘੇ, ਅਸੀਂ ਕਿਹਾ ਟਰੈਕਟਰ ਬੜਾ ਸੋਹਣਾ ਤਿਆਰ ਕੀਤਾ ਹੋਇਆ ਬਾਈ।
ਠੀਕ ਆ ਜੀ। ਟਰੈਕਟਰ ਵੀਰੇ ਮੋਡੀਫਾਈ ਕਰਦੇ ਆ ਆਪਾਂ ਥੋੜਾ ਬਹੁਤਾ ਕੰਮ।
ਆ ਲੈ ਬਾਈ ਬਣ ਕੇ ਮੈਂ ਲਾ ਅੱਜ।
ਆਇਓ, ਧੰਨਵਾਦ। ਪਹਿਲਾਂ ਜੀ ਐਂ ਕਰੋ ਤੁਸੀਂ ਚਾਹ ਪੀਓ ਜੀ ਪਹਿਲਾਂ, ਬੈਠੋ, ਆਇਓ।
ਹਾਂਜੀ, ਨਾ ਚਾਹ ਫੇਰ ਪੀਂਦੇ ਆ ਬਾਈ ਯਾਰ, ਸਾਡੇ ਕੋਲੇ ਵੀ ਸਮਾਂ ਥੋੜਾ ਹੀ ਆ, ਕੋਈ ਚੱਕਰ ਨਹੀਂ, ਪੀਵਾਂਗੇ ਬਾਈ ਜਾਣ ਲੱਗੇ।
ਹਾਂਜੀ, ਨਹੀਂ ਬਣੀ ਪਈ ਆ ਤਾਂ। ਠੀਕ ਆ ਜੀ।
ਤੇ ਬਾਈ ਇਹਦੇ ਬਾਰੇ ਸਾਨੂੰ ਗੱਲਬਾਤ ਦੱਸ, ਬੜਾ ਸੋਹਣਾ ਤਿਆਰ ਕੀਤਾ ਯਾਰ।
ਗੱਲਬਾਤ ਵੀਰੇ ਐਂ ਆ, ਟਰੈਕਟਰ ਨਾ ਆਪਾਂ ਪਹਿਲਾਂ ਜੀਪਾਂ ਦਾ ਕੰਮ ਕਰਦੇ ਆ ਨਾਲ, ਜੀਪਾਂ ਵੀ ਤਿਆਰ ਕਰਦੇ ਆ ਮੋਡੀਫਾਈ, 4-5 ਸਾਲ ਹੋ ਗਏ ਆਪਾਂ ਨੂੰ ਕਰਦਿਆਂ ਨੂੰ।
ਅੱਛਾ ਠੀਕ ਆ, ਠੀਕ ਆ।
ਤੇ ਆਪਾਂ ਪਾਰਟ ਟਾਈਮ ਕੰਮ ਕਰਦੇ ਸੀ ਇਹ।
ਆਪਣਾ ਬਾਈ ਪੂਰਾ ਨਾਮ ਕੀ ਆ ਫਿਰ?
ਮੇਰਾ ਪੂਰਾ ਨਾਂ ਪਿਰਤਪਾਲ ਆ ਵੀਰੇ, ਬੱਬੂ ਕਹਿੰਦੇ ਆ ਮੈਨੂੰ, ਬੱਬੂ ਮੱਲਾ।
ਬੱਬੂ, ਬੱਬੂ ਮੱਲਾ ਜੀਪਾਂ ਵਾਲਾ ਹੈ।
ਜੀਪਾਂ ਵਾਲਾ ਕਹਿੰਦੇ ਆ ਮੈਨੂੰ।
ਠੀਕ ਆ,
ਤੇ ਮੈਂ ਵੀਰੇ ਪਹਿਲਾਂ ਡਿਊਟੀ ਕਰਦਾ ਨਾਲ ਸੁਸਾਇਟੀ 'ਚ ਸੈਕਟਰੀ ਲੱਗਿਆ, ਹੁਣ ਮੈਂ ਫੁੱਲ ਟਾਈਮ ਕੰਮ ਕਰਨਾ ਚਾਹੁੰਦਾ ਵਾਂ।
ਠੀਕ ਆ ਜੀ, ਠੀਕ ਆ। ਨਹੀਂ ਨਹੀਂ, ਆਪ ਦਾ ਕੰਮ ਆ ਵੀਰੇ, ਆਪ ਦਾ ਕੰਮ।
ਨੌਕਰੀ ਨਾਲੋਂ ਮੈਨੂੰ ਇਹ ਕੰਮ ਵਧੀਆ ਲੱਗਿਆ। ਮੈਂ ਬਾਹਰ ਵੀ ਨਹੀਂ ਜਾਣਾ ਚਾਹੁੰਦਾ, ਮੈਂ ਕਹਿੰਦਾ ਯਾਰ ਪੰਜਾਬ 'ਚ ਰਹਿ ਕੇ ਕੰਮ ਕੀਤਾ ਜਾਵੇ ਤੇ ਸਾਰਾ ਕੁਝ ਹੀ ਹੋ ਸਕਦਾ।
ਹਾਂਜੀ, ਇਹ ਤਾਂ ਹੈ ਵੀਰੇ, ਇਹ ਤਾਂ ਹੈ। ਹਾਂ,
ਬਾਹਰ ਦਿਹਾੜੀਆਂ ਲਾਉਣ ਨਾਲੋਂ ਇੱਥੇ ਹੀ ਕਰ ਲਓ ਯਾਰ, 8 ਘੰਟੇ ਕੰਮ ਇੱਥੇ ਹੀ ਕਰ ਲਓ, ਵਾਧੂ ਆ।
ਫਿਰ ਜੀਪਾਂ, ਟਰੈਕਟਰ ਕੀ?
ਟਰੈਕਟਰ ਮੋਡੀਫਾਈ ਕਰਦੇ ਵੀਰੇ, ਜਿਵੇਂ ਆਹ ਇਹ ਸਾਰਾ ਇਹਦਾ ਮਕੈਨੀਕਲ ਹੀ ਕੰਮ ਆ।
ਹਾਂ ਹਾਂਜੀ,
ਉਹ ਅਸੀਂ ਕਿਸੇ ਬੰਦਾ ਜਿਵੇਂ ਕੋਈ ਮਕੈਨਿਕ ਆ, ਉਹਨਾਂ ਤੋਂ ਕੰਮ ਸਾਰਾ ਕਰਾ ਲਈਦਾ।
ਹਾਂ ਠੀਕ ਹੈ ਜੀ।
ਬੰਪਰਾਂ ਦੀ ਮੋਡੀਫਿਕੇਸ਼ਨ, ਕਲਰ ਦਾ ਹੋ ਗਿਆ, ਤੇ ਆਹ ਇਹਦੇ ਵਿੱਚ CNG cutting ਕਰਕੇ ਰਿਮ ਓਰੀਜਨਲ ਲਾਈਦੇ ਆ ਅਸੀਂ, ਉੱਤੇ ਪਲੇਟਾਂ ਨਹੀਂ ਲਾਈਦੀਆਂ ਕੱਲੀਆਂ, ਇਹ ਸਾਰੀ ਉੱਤੇ ਕਰੀਦੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਆ।
ਬਾਕੀ ਐਂਪਲ ਵਾਇਆ ਬਾਈ ਬਾਹਰੋਂ ਆਇਆ ਪਿਆ, ਉਹਦਾ ਟਰੈਕਟਰ ਤਿਆਰ ਕੀਤਾ।
ਹਾਂਜੀ, ਅੱਛਾ ਠੀਕ ਹੈ ਜੀ, ਠੀਕ ਹੈ।
ਵੈਸੇ ਅਜੇ ਸਾਡੇ ਕੋਲ ਹੀ ਆ ਇਹ, ਅਸੀਂ ਪ੍ਰੀ ਬੀਡਿੰਗਾਂ ਵੀ ਕਰਾਉਣੀਆਂ ਵਾ। ਤੇ ਜੇ ਕਿਸੇ ਵੀ ਇਹ ਹਜੇ ਆਪਣੇ ਕੋਲ ਹੀ ਆ ਟਰੈਕਟਰ, ਆਪਣੇ ਕੋਲ ਖਾਲੀ, ਉਹ ਦੇ ਦਿਆ ਕਰਾਂਗੇ ਜੀ ਆਪਾਂ।
ਅੱਛਾ, ਇਹ ਫਿਰ ਤੁਹਾਡੇ ਕੋਲ ਹੀ ਹੈ ਟਰੈਕਟਰ? ਪ੍ਰੀ ਵੈਡਿੰਗਾਂ ਨੂੰ ਵੀ ਜਿਹੜੇ ਵਿਆਹਾਂ ਤੇ ਹਨਾ, ਜਿਵੇਂ ਕੁੜੀ ਡੋਲੀ ਆਉਂਦੀ ਆ, ਉਹਨਾਂ ਲੈ ਜਾਣ ਨੂੰ ਵੀ ਹਨਾ।
ਹਾਂਜੀ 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 ਹਾਂਜੀ, ਦੇ ਦਿਆ ਕਰਾਂਗੇ ਜੀ ਆਪਾਂ ਇਹ।
ਤੇ ਬਾਕੀ ਸਕਰੀਨ ਤੇ ਬਾਈ ਦਾ ਨੰਬਰ ਦੇ ਦਿੰਦੇ ਆ ਬਾਈ ਦਾ ਹਨਾ। ਬੱਬੂ ਵੀਰੇ ਨੰਬਰ ਇੱਕ ਵਾਰੀ ਬੋਲਿਓ।
ਹਾਂਜੀ ਹਾਂਜੀ। 887 ਬਾਈ 11058, ਇਹ ਮੇਰਾ ਜੀਪਾਂ 11058।
88722 11058,
ਇੱਥੇ ਦਿਖਾ ਦਿਓ ਆ ਵੀਰੇ, ਦੂਜੇ ਦਾ ਵੀ ਨੰਬਰ ਆ ਆਪਣਾ ਹੈਗਾ, ਗਰੇਵਾਲ ਦਾ ਨੰਬਰ ਆ।
ਗਰੇਵਾਲ ਦਾ।
ਇਹ ਬੁੱਕ ਇਹ ਕਰਿਆ ਕਰੂਗਾ
98040 00038।
38। ਹਾਂਜੀ, ਇਹ ਗਰੇਵਾਲ ਕਰਿਆ ਕਰੂ ਬੁੱਕ ਇਹਨੂੰ ਟਰੈਕਟਰ ਨੂੰ, ਕਿਉਂਕਿ ਮੇਰਾ ਨਾਲ ਫਿਰ ਹੋਰ ਸਟੀਅਰਿੰਗਾਂ ਦਾ ਕੰਮ, ਮੋਡੀਫਾਈ 'ਚ ਮੇਰਾ ਕਾਫੀ ਕੰਮ ਆ।
ਹਾਂਜੀ ਹਾਂਜੀ ਹਾਂਜੀ। ਸਟੀਅਰਿੰਗਾਂ ਦਾ ਕੰਮ ਵੀ ਉਹ ਵੀ ਦਿਖਾਈ ਬਾਈ, ਆਇਆ ਫਿਰ ਦਰਸ਼ਕਾਂ ਨੂੰ ਯਾਰ।
ਹਾਂਜੀ ਹਾਂਜੀ, ਸਟੀਅਰਿੰਗ ਤਿਆਰ ਕਰਦੇ ਆ ਵੀਰੇ।
ਠੀਕ ਆ, ਆਹ ਤਾਂ ਹੀ ਵਾਹ ਵੱਡਾ ਜੁਗਾੜ ਲਾਈ ਫਿਰਦੇ ਹੈਂ।
ਹਾਂਜੀ ਹਾਂਜੀ, ਆਪਾਂ ਟਰੈਕਟਰ ਇਲੈਕਟ੍ਰੋਨਿਕ ਸਟੀਅਰਿੰਗ ਕਰਦੇ ਆ, ਜੀਪਾਂ, ਕਾਰਾਂ ਜਿਹੜੀਆਂ, ਜਿਹੜੀ ਜੀਪ ਆ, ਜਿਵੇਂ ਹੁਣ ਟੈਕਨੀਕਲ ਜ਼ਮਾਨਾ ਆ ਗਿਆ ਬਾਈ।
ਠੀਕ ਹੈ, ਠੀਕ ਹੈ, ਠੀਕ ਹੈ ਭਰਾ। ਹਾਂਜੀ ਹਾਂਜੀ।
ਅੱਗੇ ਜ਼ਮਾਨਾ ਸੀ ਤੇਲ ਵਾਲਾ, ਹੁਣ ਸੁਧਾਰ ਹੋਈ ਜਾਂਦੇ ਦਿਨੋਂ ਦਿਨ।
ਹਾਂਜੀ। ਹੂੰ।
ਜਿਵੇਂ ਜਿਵੇਂ ਸੁਧਾਰ ਹੁੰਦਾ, ਆਪਾਂ ਕਹਿੰਦੇ ਯਾਰ ਆਪਾਂ ਵੀ ਇਹ ਸਹੂਲਤ ਪਿੰਡ ਨੂੰ ਦਈਏ, ਪਿੰਡ ਨੂੰ ਦਈਏ, ਲੋਕਲ ਜ਼ਿਮੀਂਦਾਰਾ ਸਿਸਟਮ ਨੂੰ ਦਈਏ।
ਹਾਂਜੀ ਹਾਂ। ਵੀਰੇ ਇੱਕ ਗੱਲ ਹੋਰ ਆ, ਛੋਟੀਆਂ ਗੱਡੀਆਂ ਤੋਂ ਲੈ ਕੇ ਜਿਵੇਂ ਮਰੂਤੀ ਕਾਰ ਹੋਈ, ਜਿਵੇਂ ਵੱਡੀਆਂ ਫੋਰਚੂਨਰ, BMW ਹੋ ਗਈਆਂ, ਸਾਰਿਆਂ ਦੇ ਸਟੀਅਰਿੰਗ ਕਰਨਾ।
ਹਾਂਜੀ ਹਾਂਜੀ ਹਾਂਜੀ, ਸਾਰੀਆਂ ਦੇ, ਸਾਰੀਆਂ ਦੇ ਵੀਰੇ, ਜਿਹੜਾ ਜਿਹੜਾ ਮਰਜ਼ੀ ਕਰਾ ਲਿਓ, ਸਾਰੀਆਂ ਦੇ ਕਰਾਂਗੇ।
ਠੀਕ ਹੈ ਯਾਰ, ਕਮਾਲ ਆ ਵੀਰੇ।
ਮਰੂਤੀ ਵੀ ਤਿਆਰ ਹੋਈ ਖੜੀ ਆ, ਉਹ ਵੀ ਦਿਖਾ ਦਿੰਦਾ।
ਆ ਆ ਕਿਵੇਂ ਇਨਵਰਟਰ ਤੇ ਲਾਈ ਬੈਠੇ ਆ?
ਇਹ ਵੀਰੇ ਇਨਵਰਟਰ ਤੇ ਆਪਾਂ ਇਹਦੇ ECM ਕੱਟ ਕੇ ਡਾਇਰੈਕਟ ਕਰ ਦਈਦਾ 12 ਵੋਲਟ ਤੇ।
ਠੀਕ ਆ ਜੀ।
ਹਾਂ, ECM ਗੱਡੀ ਦਾ ਗੁੱਛਾ ਵਾਹਵਾ ਬਣ ਜਾਂਦਾ ਨਾਲ, ਉਹ ਆਪਾਂ ਸਾਰਾ ਕੱਟ ਕੇ ਇਹਦੀਆਂ ਪਲਸ ਵੀ ਲੱਗਦੀ ਆ ਕਈਆਂ ਤੇ, ਆਪਾਂ ਡਾਇਰੈਕਟ ਕਰ ਦਈਦੇ ਆ।
ਹਾਂਜੀ ਹਾਂਜੀ ਹਾਂਜੀ। ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਜਿਵੇਂ ਸਾਰੇ ਸਟੀਅਰਿੰਗ ਹੋ ਗਏ ਆਪਾਂ, ਜਿਵੇਂ ਆਹ ਫਰਜ਼ ਕਰੋ ਆਹ ਮੇਰੇ ਕੋਲ ਸਟੀਅਰਿੰਗ ਪਏ ਆ, ਆਹ i20 ਦਾ ਸਟੀਅਰਿੰਗ ਆਇਆ ਪਿਆ, ਇਹ ਵੀ ਤਿਆਰ ਕਰਕੇ ਦੇਣਾ ਆਪਾਂ ਕਿਸੇ ਬੰਦੇ ਨੂੰ।
ਹਾਂਜੀ ਹਾਂਜੀ। ਇਹ
i20 ਦਾ ਫੁੱਲ ਹੈਵੀ ਸਟੀਅਰਿੰਗ ਆ ਇਹ।
ਠੀਕ ਆ, ਠੀਕ ਆ, ਠੀਕ ਆ।
ਹਾਂ, ਚੱਕਣ ਦੇ weight 'ਚ ਹੀ ਹੈਗਾ ਘੱਟੋ ਘੱਟ 10 ਕਿਲੋ ਦਾ।
ਆ ਵੀ ਲਾਈ ਬੈਠੇ ਆ ਵੀਰੇ ਤੁਸੀਂ ਇਹਦਾ ਸਟੀਅਰਿੰਗ, ਇਹ ਕੀ ਸਿਸਟਮ ਆ?
ਹਾਂਜੀ ਹਾਂਜੀ ਵੀਰੇ, ਇਹ ਤੁਹਾਨੂੰ ਮੈਂ ਚੈੱਕ ਕਰਾ ਦਿੰਦਾ ਜੀ। ਇਹ ਵਜਨ ਚੱਕਣ ਵਾਲਾ ਸਿਸਟਮ ਆਪਾਂ ਜਿਹੜੇ ਬੰਦੇ ਨੂੰ ਟਰੈਕਟਰ ਦੇਣਾ ਵਾ ਤਿਆਰ ਕਰਕੇ, ਪਹਿਲਾਂ ਆਪਾਂ ਮੋਟਰਾਂ ਚੈੱਕ ਕਰਾਈ ਦੀਆਂ।
ਹਾਂਜੀ ਹਾਂਜੀ ਹਾਂਜੀ
ਫਰਜ਼ ਕਰੋ ਆਹ ਵਾ, ਆਹ ਹੁਣ ਆਹ ਚੱਕ ਲਿਆ, ਆਹ ਪਾ ਲਿਆ ਵਜਨ।
ਹਾਂਜੀ ਹਾਂਜੀ। ਇੰਨਾ ਵਜਨ ਚੱਕ ਲੂ ਬਾਈ ਇਹ?
ਇਹ ਬਾਈ ਜੀ ਵਜਨ ਦੇਖੋ ਦੀ, ਚੱਕ ਕੇ ਦੇਖੋ ਪੂਰਾ, ਜਾਣੀ ਕਿ ਇੱਕ ਐਂ ਬਾਂਹ ਨਾਲ ਬੰਦਾ ਜੇ ਚੱਕਣਾ ਵਾ, ਦੇਖੋ ਘੱਟੋ ਘੱਟ ਨਹੀਂ ਵਿੱਚ ਲੋਹਾ ਸਿੱਟਿਆ ਵਾ ਮੇਰਾ, ਇਹਦੇ ਹਿਲਦਾ ਨਹੀਂ ਨਾ।
ਨਹੀਂ ਨਹੀਂ, ਹੈ ਹਿਲਦਾ ਬਾਈ। ਹਾਂ, ਨਹੀਂ ਹਿਲਦਾ।
ਆਹ ਦੇਖੋ ਜੀ, ਇਹਦੇ ਵਿੱਚ ਆਪਾਂ ਇੱਥੇ ਹੁੱਕ ਪਾ ਲਓ,
ਠੀਕ ਹੈ।
ਹੁੱਕ ਪਾ ਕੇ ਇਹੀ ਵਜਨ ਉਂਗਲ ਤੇ ਚੱਕਿਆ ਜਾਣਾ।
ਉਹ ਬਾ ਕਮਾਲ ਆ ਯਾਰ ਬਾਈ, ਆ ਤਾਂ ਹੈ।
ਆਹ ਦੇਖ ਲਓ, ਉਂਗਲ ਤੇ ਵਜਨ ਚੱਕਣਾ।
ਇਹ ਤਾਂ ਪਾਵਰ ਕਰਤਾ ਪਤੰਦਰਾ ਤੂੰ ਹੈ।
ਇਹ ਬੰਦੇ ਇਹ ਕਹਿ ਦਿੰਦੇ ਆ ਬਾਈ ਜੀ ਜਦੋਂ ਅਸੀਂ ਸਟੀਅਰਿੰਗ ਇੱਕ ਪਾਸੇ ਨੂੰ ਮੋੜੀ ਆਖਦੇ ਸਟੀਅਰਿੰਗ ਮੱਚ ਜੂਗਾ, ਸਟੀਅਰਿੰਗ ਕਿਵੇਂ ਮੱਚ ਜੂਗਾ?
ਹਾਂ,
ਆਹ ਦੇਖੋ, ਆਹ ਚੱਕੋ, ਆਹ ਲੱਗਦਾ ਪਹਿਲਾਂ ਸਾਰੀ ਦਿਹਾੜੀ ਲੱਗਿਆ ਰਹੇ, ਮੱਚੂਗਾ ਨਹੀਂ। ਇਹ ਮੱਚਣਾ ਹੀ ਨਹੀਂ ਜੀ, ਵੇਟ ਚ ਆਉਣਾ ਸਾਰਾ, ਭਾਵੇਂ ਸਾਰੀ ਦਿਹਾੜੀ ਲੱਗ।
ਮੱਚੂਗਾ ਨਹੀਂ ਬਾਈ। ਨਹੀਂ ਠੀਕ ਆ ਯਾਰ ਬੱਬੂ ਬਾਈ, ਇੱਕ ਗੱਲ ਵਿੱਚੋਂ ਰੋਕ ਕੇ ਗੱਲ ਕਰਨੀ ਆ, ਤੁਸੀਂ ਆਈਡੀ ਊਡੀ ਬਣਾਈ ਹੋਊ ਬਾਈ ਤੁਸੀਂ ਵੀ?
ਹਾਂਜੀ ਹਾਂਜੀ। ਆਈਡੀ ਯਾਰ ਮੇਰੇ ਭਾਣਜਾ ਆਪ ਚਲਾਉਂਦਾ, ਮੈਨੂੰ ਜ਼ਿਆਦਾ ਪਤਾ ਨਹੀਂ ਇਹਦੇ ਬਾਰੇ, ਉਹਦਾ ਤੁਹਾਨੂੰ ਦੇ ਦਿੰਨੇ ਆ ਅਸੀਂ, ਉਹਦਾ ਚਲਾ ਦਿੰਨੇ ਆ ਜੀ।
ਉਹਦੇ ਵਿੱਚ ਦੱਸ ਦਿਓ ਬਾਈ, ਵਿੱਚ ਲਾਵਾਂਗੇ।
ਉਹਦੀ ਹੈਗੀ ਆ ਜੀਪ ਆਲ 307 ਆ ਜੀ ਉਹਦੀ, 300 ਮੈਂਸ਼ਨ ਕਰ ਦਾਂਗੇ, ਲਿਖ ਕੇ ਦੇ ਦਾਂਗੇ ਜੀ ਉਹਦਾ।
ਜੀਪ ਆਲ 307। ਹਾਂਜੀ ਹਾਂਜੀ ਹਾਂਜੀ, ਵਿੱਚ ਪਾਵਾਂਗੇ ਬਾਈ।
ਯਾਨੀ ਕਿ ਉਹ ਮੁੰਡਾ ਚਲਾ ਲੈਂਦਾ, ਮੈਨੂੰ ਥੋੜਾ ਇਹਦੇ ਬਾਰੇ ਘੱਟ ਪਤਾ ਵਾ।
ਨਹੀਂ ਠੀਕ ਹੈ, ਠੀਕ ਹੈ ਯਾਰ, ਪਾਇਆ ਕਰੋ ਵਧੀਆ।
ਤੇ ਇਹ ਆਟੋ ਕੱਟ ਸਿਸਟਮ ਆ ਵੀਰੇ, ਜਦੋਂ ਟਰੈਕਟਰ ਆਲੂ ਵਾਲੀ ਟਰਾਲੀ ਪਾਈ ਆ, ਮੂਹਰੋਂ ਟਰੈਕਟਰ ਦੇ ਟਾਇਰ ਉੱਠੇ ਵੇ ਆ, ਉਦੋਂ ਇਹਨੇ ਆਟੋ ਕੱਟ ਹੋ ਜਾਣਾ, ਸਟੀਅਰਿੰਗ ਟਾਈਟ ਹੋ ਜਾਣਾ, ਜਿੰਨਾ ਬਬਲਿੰਗ ਨਹੀਂ ਕਰਦਾ।
ਹਾਂਜੀ ਹਾਂਜੀ। ਹੁਣ ਹੁਣ ਤੱਕ ਫਿਰ ਵੀਰੇ ਬੱਬੂ ਕਿੰਨੇ ਕੁ ਸਟੀਅਰਿੰਗ ਕਰਤੇ ਆਪਾਂ?
ਵੀਰੇ ਟਰੈਕਟਰ ਤੇ ਮੈਂ 15 ਟਰੈਕਟਰ ਸਟੀਅਰਿੰਗ ਕਰਤੇ ਆ ਹੁਣ ਤੱਕ, ਤੇ ਜਿਹੜੇ ਦਿੱਤੇ ਆ ਸਟੀਅਰਿੰਗ ਮਿਸਤਰੀਆਂ ਨੂੰ ਤਿਆਰ ਕਰਨ ਨੂੰ ਵੀ ਮੈਂ ਪ੍ਰੋਵਾਈਡ ਕਰਕੇ ਦਿੰਦਾ, ਯਾਨੀ ਕਿ ਮੈਥੋਂ ਲੈ ਕੇ ਜਾਂਦੇ ਆ ਸਟੀਅਰਿੰਗ ਤਿਆਰ ਕਰਨ ਵਾਲੇ, ਉਹ ਘੱਟੋ ਘੱਟ 25 ਤੋਂ 30 ਮੈਂ ਦੇ ਚੁੱਕਿਆ ਹਜੇ ਤੱਕ।
ਠੀਕ ਆ ਜੀ, ਠੀਕ ਆ ਜੀ। ਤੇ ਵੀਰੇ ਜਿਹੜੇ ਬੱਬੂ ਆਪਣੇ ਵਾਲੀ ਵੀਡੀਓ ਦੇਖ ਕੇ ਸ਼ੇਅਰ ਕਰਕੇ ਤੇਰੇ ਕੋਲੇ ਆਉਣਗੇ, ਮਾੜਾ ਮੋਟਾ ਉਹਨਾਂ ਲਈ ਹੋਊਗਾ ਹੀ ਰਿਆਇਤ?
ਹਾਂਜੀ ਬਾਈ, 15,000 ਰੁਪਈਆ ਲੈਨੇ ਆ, ਜਿਹੜੀ ਤੁਹਾਡੀ ਵੀਡੀਓ ਸ਼ੇਅਰ ਕਰਕੇ ਮੈਂ 12,000 ਲਊਂਗਾ ਉਹ ਤੋਂ
15,000 ਰੁਪਈਆ ਸਟੀਅਰਿੰਗ ਦਾ। ਵੱਡਾ ਯਾਰ, ਵੱਡਾ ਵਾਈਟ ਕਰਤਾ ਵਿਚਾਰੇ।
ਮੈਂ ਕਰ ਦੂੰ। ਕੋਈ ਨਾ, ਜ਼ਿਮੀਂਦਾਰਾ ਸੈੱਟ ਅਸੀਂ ਵੀ ਯਾਰ ਜ਼ਿਮੀਂਦਾਰ ਨਾਲ ਸੰਬੰਧਿਤ ਆ। ਇਹ 'ਚ ਫਾਇਦਾ ਇਹ ਆ, ਜੇ ਅਸੀਂ ਹੁਣ 3600 ਆ, ਫੋਰਡ 3600 ਜਾਂ ਫਾਰਮ 60 ਆ, ਜਾਂ
ਹਾਂਜੀ। ਆਪਣੀ ਆਪਣੀ ਵੀਡੀਓ ਸ਼ੇਅਰ ਬਹੁਤ ਹੋ ਜਾਂਦੀ ਹੈ ਬਾਈ, ਬਾਹਲੇ ਸਤਾਉਣ ਵਾਲਿਆਂ ਨੇ ਆ ਜਾਣਾ ਤੇਰੇ ਕੋਲੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆ ਲੈਣ ਦਿਓ ਵੀਰੇ, ਆ ਲੈਣ ਦਿਓ, ਕਰ ਦਾਂਗੇ, ਕੋਈ ਗੱਲ ਕਰ ਦਾਂਗੇ, ਬਾਬਾ ਕਿਰਪਾ ਰੱਖੇ ਕਰ ਦਾਂਗੇ, ਕੋਈ ਨਾ।
ਹੈਂ, ਬਸ ਠੀਕ ਹੈ। ਆਪਣੀ ਵੀਡੀਓ ਬਾਈ ਧਿਆਨ ਦਰਸ਼ਕੋ ਵੀਰੇ ਬਣ ਕੇ, ਆਪਣੀ ਬੇਇੱਜ਼ਤੀ ਨਾ ਹੋਣ ਦੇ ਦਿਓ ਕਿਤੇ, ਤੇ ਵੀਡੀਓ ਨੂੰ ਕਰਦੇ।
ਤੇ ਇਹਦੇ ਵਿੱਚ ਇਹ ਹੁੰਦਾ ਵਾ, ਜਿਵੇਂ ਸਿਸਟਮ ਹੁਣ ਫੋਰਡ 3600 ਆ, ਉਹਦੇ ਦੋਨੇ ਮੂਹਰਲੇ ਹਿੱਸੇ ਆ, ਉਹਦਾ ਹਿੱਸਾ ਬਦਲ ਕੇ ਉਹਦੇ ਵਿੱਚ ਜੈਕ ਲੱਗ ਕੇ ਫੇਰ ਹੁੰਦਾ ਵਾ ਹਾਈਡ੍ਰੋਲਿਕ ਜੀ ਦੀ ਗੱਲ ਕਰਦਾ ਮੈਂ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਪਰ ਆਪਾਂ ਕੀ ਆ, ਆਪਾਂ ਕੁਝ ਨਹੀਂ ਚੇਂਜ ਕਰਦੇ, ਆਪਾਂ ਓਨਲੀ ਮੋਟਰ ਫਿੱਟ ਕਰਦੇ ਆ, ਤਾਂ ਹਿੱਸਾ ਅਗਲੇ ਦਾ ਉਹੀ ਰਹਿ ਜਾਂਦਾ। ਜੇ ਕਿਸੇ ਨੇ ਹਾਈਡ੍ਰੋਲਿਕ ਕਰਾਉਂਦੇ ਆਮ ਜਾ ਕੇ ਮਿਸਤਰੀ ਤੋਂ 40 ਤੋਂ 45 ਹਜ਼ਾਰ ਚ ਵੀਰੇ ਹੁੰਦਾ ਹਾਈਡ੍ਰੋਲਿਕ ਪੁਰਾਣਾ, 60 ਤੋਂ 70 ਹਜ਼ਾਰ ਚ ਨਵਾਂ ਹਾਈਡ੍ਰੋਲਿਕ ਹੁੰਦਾ।
ਠੀਕ ਹੈ। ਹਾਂਜੀ ਹਾਂਜੀ।
ਆਪਾਂ 15,000 ਲੈਨੇ ਆ।
ਹਾਂਜੀ।
ਤੇਰੀ ਵੀਡੀਓ 'ਚ ਆਪਾਂ ਹੋਰ ਵੀ ਅਗਲੇ ਨੂੰ ਕੰਸੈਸ਼ਨ ਦੇ ਦੀ, ਭਾਈ ਕੋਈ ਗੱਲ ਨਹੀਂ, ਤੁਸੀਂ ਐਂ ਕਰ ਲਿਓ।
ਹੋਰ ਵੀ ਰਿਆਇਤ ਕਰਤੀ।
ਜੇ ਕਿਸੇ ਨੇ ਸਟੀਅਰਿੰਗ ਵੀ ਲੈ ਕੇ ਜਾਣਾ ਆਪਦਾ, ਕਿਸੇ ਕੋਈ ਦੂਰ ਦਾ ਬੰਦਾ, ਆਪਣਾ ਭੈਣ ਭਾਈ ਆ ਕੋਈ ਵੀ ਆ, ਉਹ ਦੂਰ ਦਾ ਬੰਦਾ, ਆਪਾਂ ਨੂੰ ਸਟੀਅਰਿੰਗ ਵੀ ਤਿਆਰ ਕਰਕੇ ਦੇ ਸਕਦੇ ਆ, ਉਹ ਕਿਸੇ ਹੋਰ ਮਿਸਤਰੀ ਤੋਂ ਫਿੱਟ ਕਰਾ ਲੇ।
ਹਾਂਜੀ। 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 ਠੀਕ ਹੈ ਜੀ।
ਆਪਾਂ ਸਟੀਅਰਿੰਗ ਤਿਆਰ ਕਰਕੇ ਉਹਨੂੰ ਪਾਰਸਲ ਵੀ ਕਰ ਦਾਂਗੇ, ਭੇਜ ਵੀ ਦੇਵਾਂਗੇ।
ਠੀਕ ਹੈ, ਠੀਕ ਹੈ ਬਾਈ, ਜਿਵੇਂ ਜਿਵੇਂ ਦੂਰੋਂ।
ਦੂਰੋਂ ਕੋਈ ਬੰਦਾ, ਹੁਣ ਮੇਰੇ ਕੋਲੇ ਬੰਦੇ ਆਏ ਸੀ, ਮੁੰਡੇ ਚੰਡੀਗੜ੍ਹੋਂ ਆਏ ਸੀਗੇ, ਉਹ ਟਰੈਕਟਰ ਚਲਾ ਕੇ ਲੈ ਕੇ ਆਏ, ਉਹਦੀ ਵਾਟ ਬਹੁਤ ਬਣ ਜਾਂਦੀ ਚੰਡੀਗੜ੍ਹੋਂ ਆਉਂਦਿਆਂ ਦੀ।
ਠੀਕ ਹੈ ਜੀ। ਉਹ ਹਾਂਜੀ ਹਾਂਜੀ।
ਹੁਣ MP 'ਚ ਮੈਂ ਭੇਜਿਆ ਸਟੀਅਰਿੰਗ ਇੱਕ ਜੀ।
ਅੱਛਾ, ਮੱਧ ਪ੍ਰਦੇਸ਼ ਭੇਜ।
ਹਾਂਜੀ, ਮੱਧ ਪ੍ਰਦੇਸ਼ ਭੇਜਿਆ, ਗੁਜਰਾਤ 'ਚ ਭੇਜਣਾ ਮੈਂ ਜੀ। ਉਹ ਕਾਰਨ ਕੀ ਹੈ ਵੀ ਉੱਥੇ ਜ਼ਿਮੀਂਦਾਰ ਖੇਤੀ ਕਰਦੇ ਆ, ਉਹ ਇਹ ਚਾਹੁੰਦੇ ਆ, ਉਹ ਆਪਣੇ ਪੰਜਾਬ ਵਾਲੀ ਖੇਤੀ ਨਹੀਂ ਕਰਦੇ।
ਹੂੰ।
ਆਪਣੇ ਪੰਜਾਬ ਵਾਲੇ ਕੋਲ ਇੱਕ ਸ਼ੌਕੀਨ ਆ ਜੀ, ਮੁੰਡੇ ਵੀ ਸ਼ੌਕੀਨ ਆ ਸਾਰੇ, ਆਪਣੇ ਬੰਦੇ ਵੀ ਸ਼ੌਕੀਨ ਆ।
ਹਾਂਜੀ।
ਉਹ ਸ਼ੌਕੀਨ ਕਰਕੇ ਆਪਣੇ ਮੋਡੀਫਿਕੇਸ਼ਨ ਵੱਧ ਹੋ ਰਹੀ ਆ।
ਸਾਰੇ ਸਾਰੇ ਵੀਰੇ।
ਉਹ ਕਹਿੰਦੇ ਬਾਈ ਜੀ ਸਾਨੂੰ ਇਹ ਸਟੀਅਰਿੰਗ 15,000 'ਚ ਮਿਲ ਰਿਹਾ ਵਾ ਤੇ ਸਾਨੂੰ ਤਾਂ ਇਹ ਬਹੁਤ ਫਾਇਦਾ ਵਾ।
ਹਾਂਜੀ। ਹਾਂ। ਫਾਇਦਾ ਫਾਇਦਾ ਪੂਰਾ ਹੀ ਫਾਇਦਾ ਵੀਰੇ।
ਉੱਥੇ ਉਹ ਕਹਿੰਦੇ ਸਾਨੂੰ ਸਮਾਨ ਹੀ, ਉਹ ਕਹਿੰਦੇ ਸਾਨੂੰ 10 ਨੰਬਰ ਦਾ ਨਟ ਨਹੀਂ ਮਿਲਦਾ, ਤੇ ਇੱਥੇ ਆਪਣੇ 10 ਨੰਬਰ ਦੇ ਨਟ ਤੋਂ ਵੀ ਜ਼ਿਮੀਂਦਾਰਾਂ ਕੋਲ ਟੋਕਰਾ ਟੋਕਰਾ ਭਰਿਆ ਪਿਆ, ਇੰਨੇ ਇੰਨੇ ਨਟ ਤਾਂ ਵੈਸੇ ਹੀ ਘਰਾਂ 'ਚ ਪਏ।
ਹਾਂਜੀ। ਭਰਿਆ ਭਰਿਆ ਪਿਆ ਬਾਈ, ਹਾਂ, ਟੋਲ ਭਰੇ ਪਏ ਆ।
ਉਹ ਕਹਿੰਦੇ ਸਾਨੂੰ ਨਟ ਨਹੀਂ ਮਿਲਦੇ ਉੱਥੇ।
ਠੀਕ ਹੈ ਵੀਰੇ।
ਆਪਾਂ ਨੂੰ ਫੇਰ ਵੀ ਬਹੁਤ ਸਹੂਲਤ ਆ।
ਬਾਕੀ ਵੀਰੇ ਆਹ ਅਲਮਾਰੀ ਚ ਵੀ ਟੂੰ ਰੱਖੇ ਵਾ, ਕੀ ਸਿਸਟਮ ਆ?
ਇਹ ਅਲਮਾਰੀ 'ਚ ਵੀ ਸਟੀਅਰਿੰਗ ਵੀਰੇ ਤਿਆਰ ਕਰਕੇ ਅਸੀਂ ਕਵਰ ਕਰਕੇ ਇਹਦੇ ਵਿੱਚ ਰੱਖ ਦਈਦੇ ਸਟੀਅਰਿੰਗ।
ਠੀਕ ਆ, ਹੈ ਕੋਈ ਤਿਆਰ ਕੀਤਾ ਵਾ ਹੁਣ ਵੀਰੇ?
ਹਾਂਜੀ ਵੀਰੇ, ਆਹ ਤਿਆਰ ਕੀਤੇ ਵੀ ਇੱਕ ਤਾਂ ਆਹ ਪਏ ਆ ਸਟੀਅਰਿੰਗ, ਆ ਹੈਗਾ ਵਾ ਕਰੋਲਾ ਗੱਡੀ ਦਾ ਸਟੀਅਰਿੰਗ ਆ, ਕਰੋਲਾ ਦਾ ਵਾ।
ਠੀਕ ਆ। ਹਾਂ, ਕਰੋਲਾ ਗੱਡੀ ਦਾ, ਠੀਕ ਆ।
ਆਹ ਸਟੀਅਰਿੰਗ ਵੀਰੇ ਹੈਗਾ ਵਾ ਸਵਿਫਟ ਗੱਡੀ ਦਾ ਵਾ।
ਇਹ ਸਵਿਫਟ ਦਾ ਬਾਈ।
ਆਪਣੇ ਕੋਲੇ ਜਾਣੀ ਕਿ ਸਟੀਅਰਿੰਗ ਆ ਜਿਹੜੇ ਉੱਚੇ ਮਾਡਲ ਦੇ ਮਿਲਣਗੇ। ਆਹ ਇੱਕ ਡਟਸਨ ਗੱਡੀ ਆਈ ਸੀ, ਬੰਦ ਹੋ ਗਈ ਸੀ, ਇਹਦਾ ਵੀ ਸਟੀਅਰਿੰਗ ਆਪਾਂ ਤਿਆਰ ਕਰ ਦਿੰਨੇ ਆ।
ਹਾਂਜੀ।
ਇਹ ਛੋਟੀਆਂ ਗੱਡੀਆਂ ਨੂੰ ਵੀ ਲੱਗ ਜਾਂਦਾ, ਜਿਹੜੇ ਘੱਟ ਭਾਰੇ ਟਰੈਕਟਰ ਆ ਉਹਨਾਂ ਨੂੰ ਵੀ ਲੱਗ ਜਾਂਦਾ।
ਆਲ ਰਾਊਂਡਰ ਹੀ ਆ ਬੰਦਾ ਤੂੰ।
ਹਾਂਜੀ ਹਾਂਜੀ, ਸਾਰੇ ਜੀ ਬਾਈ ਜੀ ਕਰ ਲਈਏ ਬਸ ਜਿੰਨਾ ਕਿ ਜਿਵੇਂ ਆਹ ਨਿਸ਼ਾਨ ਦੀ ਗੱਡੀ ਦਾ ਵਾ, ਦੇਖੋ ਸਟੀਅਰਿੰਗ ਦੀ ਲੁੱਕ ਦੇਖੋ ਤੁਸੀਂ, ਨਿਸ਼ਾਨ ਦੀ ਗੱਡੀ ਦਾ ਸਟੀਅਰਿੰਗ ਆ ਇਹ।
ਹਾਂਜੀ।
ਇਹ ਵੀ ਤਿਆਰ ਕਰਦੇ ਨੇ, ਜਿਵੇਂ ਉੱਚੇ ਮਾਡਲ ਦੇ ਸਟੀਅਰਿੰਗ ਆਪਣੇ ਕੋਲ ਸਾਰੇ ਬਾਈ, ਐ ਨਹੀਂ ਹੈਗਾ ਵੀ ਰੱਦੀ ਮਾਲ ਚੱਕੀ ਬੈਠੇ ਆ।
ਠੀਕ ਆ, ਠੀਕ ਆ, ਠੀਕ ਆ ਵੀਰੇ। ਫੇਰ ਤਾਂ ਨਹੀਂ ਕੋਈ ਕੰਪਲੇਂਟ ਬਾਈ ਜਦੋਂ ਇੱਕ ਵਾਰ ਤਿਆਰ ਕਰਕੇ?
ਨਹੀਂ ਨਹੀਂ, ਕੰਪਲੇਂਟ ਆਉਂਦੀ ਬਾਈ, ਜੇ ਕੋਈ ਕੰਪਲੇਂਟ ਵੀ ਆਉਂਦੀ ਹੈ, ਦੇਖੋ ਕੰਪਲੇਂਟ ਹਰੇਕ ਚੀਜ਼ ਦੀ ਹੁੰਦੀ ਆ, ਦੁਨੀਆਦਾਰੀ ਆ ਇਹ।
ਹਾਂਜੀ।
ਆਪਾਂ ਇਹ ਨਹੀਂ ਕਹਿੰਦੇ ਕੰਪਲੇਂਟ ਨਹੀਂ, ਕੰਪਲੇਂਟ ਤਾਂ ਹਾਈਡ੍ਰੋਲਿਕ ਦੇ ਜੈਕ ਵੀ ਪਾੜ ਜਾਂਦਾ, ਸੀਲਾਂ ਪਾੜ ਦਿੰਦਾ ਜੈਕ।
ਹਾਂਜੀ ਹਾਂਜੀ। ਠੀਕ ਹੈ ਵੀਰੇ। ਹਾਂਜੀ ਹਾਂਜੀ।
ਇਹਦੇ ਵਿੱਚ ਜੇ ਕੋਈ ਕੰਪਲੇਂਟ ਆਊ, ਆਪਾਂ ਬੰਦੇ ਨੂੰ ਸਮਾਨ ਪ੍ਰੋਵਾਈਡ ਕਰਕੇ ਦਵਾਂਗੇ। ਇਹ ਨਹੀਂ ਹੋਊਗਾ ਕੱਲ ਨੂੰ ਉਹਦਾ। ਇਹਦੇ ਵਿੱਚ ਇਹ ਆ, ਜੇ ਸਟੀਅਰਿੰਗ ਦਾ ਕਰੰਟ ਛੱਡਦਾ, ਜਿਵੇਂ ਮੈਨੂਅਲ ਚੱਲਦਾ ਸਟੀਅਰਿੰਗ ਉਵੇਂ ਹੀ ਚੱਲੀ ਜਾਊਗਾ, ਜਿਵੇਂ ਹੁਣ ਚੱਲਦਾ ਮੈਨੂਅਲ ਚੱਲਦਾ, ਸਟੀਅਰਿੰਗ ਟਾਈਟ ਹੋ ਜੂ।
ਹੂੰ। ਠੀਕ ਹੈ ਵੀਰੇ। ਹਾਂਜੀ ਹਾਂਜੀ।
ਸਟੀਅਰਿੰਗ ਇਹ ਨਹੀਂ ਹੋਊਗਾ ਵੀ ਹਾਈਡ੍ਰੋਲਿਕ ਤੋਂ ਸਟੀਅਰਿੰਗ ਰੁਕ ਜੂ, ਸਟੀਅਰਿੰਗ ਨੇ ਰੁਕਣਾ ਨਹੀਂ, ਵਰਕਿੰਗ ਉਵੇਂ ਕਰੂ, ਪੂਰਾ ਟਾਈਟ ਕਰੂਗਾ, ਬਸ ਉਹਨੇ ਵਰਕਿੰਗ ਕਰੀ ਜਾਣੀ।
ਠੀਕ ਹੈ।
ਆਪਾਂ ਉਹਨੂੰ ਸਮਾਨ ਬੰਦੇ ਨੂੰ ਪ੍ਰੋਵਾਈਡ ਕਰਕੇ ਪਹੁੰਚਦਾ ਕਰ ਦਾਂਗੇ।
ਉਹ ਉੱਥੋਂ ਜਦੋਂ ਆਵੇ।
ਉਹ ਮੌਕੇ ਦਾ ਰੇਟ ਹੋਊਗਾ, ਜਦੋਂ ਹੋਇਆ, ਅੱਜ ਤੋਂ 2 ਸਾਲ ਬਾਅਦ, 3 ਸਾਲ ਬਾਅਦ, ਉਹ ਜੋ ਰੇਟ ਹੋਇਆ ਚੀਜ਼ ਆ। ਇਹਦੇ ਵਿੱਚ ਦੋ ਹੀ ਸਿਸਟਮ ਆ ਜੀ, ਇਹਦੇ ਵਿੱਚ ਬੜਾ ਸਿਸਟਮ ਨਹੀਂ ਹੈਗਾ।
ਇਹਦੇ ਵਿੱਚ ਆਹੀ ਆ, ਇੱਕ ਆ ਮੋਟਰ ਆ, ਇੱਕ ਆ ਡੱਬੀ ਆ। ਜਾਂ ਡੱਬੀ ਦੀ ਕੰਪਲੀਟ ਆਊ ਜਾਂ ਚੱਲ ਕੇ ਮੋਟਰ ਦੀ ਆਊ, ਛੇਤੀ ਨਹੀਂ ਆਉਂਦੀ।
ਹਾਂਜੀ। ਠੀਕ ਹੈ। ਡੱਬੀ ਦਾ ਬਰੀਕੀ ਕੰਮ ਆ ਵੀਰੇ, ਹਨਾ?
ਡੱਬੀ ਦਾ ਬਰੀਕੀ ਕੰਮ ਆ ਵੀਰੇ, ਕੱਟਣੇ ਪੈਂਦੇ, ECM ਕੱਟਣੇ ਪੈਂਦੇ ਖੋਲ ਕੇ ਅੰਦਰੋਂ।
ਹਾਂਜੀ ਹਾਂਜੀ, ਇਹ ਆ।
ਇਹ ECM ਕੱਟ ਕੇ ਫੇਰ ਤਿਆਰ ਹੁੰਦੇ।
ਇਹ ਕੱਲ।
ਵੈਸੇ ਇਹਦੀ ਕੰਪਲੇਂਟ ਆਉਂਦੀ ਨਹੀਂ, ਕਿਉਂਕਿ ਆਪਾਂ ਚੱਕਦੇ ਵੀਰੇ 2015, 16, 17, 18 ਉੱਚੇ ਸਟੀਅਰਿੰਗ ਚੱਕਦੇ ਆ।
ਹਾਂਜੀ ਹਾਂਜੀ।
ਉਹਦਾ ਕਾਰਨ ਕੀ ਹੈ ਵੀ ਗੱਡੀ ਦੀ ਮਨਿਆਦ ਹੁੰਦੀ ਹੈ 15 ਸਾਲ।
ਹਾਂਜੀ
ਜੇ ਹੁਣ 15 ਮਾਡਲ ਗੱਡੀ ਦਾ ਮੈਂ ਚੱਕਿਆ, 30 ਸਾਲ ਮਨਿਆਦ ਆ।
ਹਾਂਜੀ।
ਕੰਪਨੀ ਨੂੰ ਹੀ ਹਜੇ ਇਹਦੇ 5 ਸਾਲ ਪਏ ਆ, ਕੰਪਨੀ ਨੂੰ ਹੀ 5 ਸਾਲ ਪਏ ਆ।
ਠੀਕ ਹੈ, ਠੀਕ ਹੈ ਵੀਰੇ।
ਆਪਾਂ ਗੱਡੀ ਉਹੀ ਰੇਸ਼ੋ ਦੀ ਚੱਕਦੇ ਆ, ਗੱਡੀ ਚੋਂ ਸਟੀਅਰਿੰਗ ਕੱਢਦੇ ਆ।
ਸਹੀ ਹੈ, ਸਹੀ ਹੈ ਵੀਰੇ। ਅੱਛਾ, ਪਿੰਡ ਬਾਈ ਦਾ ਮੱਲਾ ਵੀਰੇ, ਮਹਿਤੀਆਣਾ ਸਾਹਿਬ ਦਾ ਗੇਟ ਜਮਾਂ ਲਾਗੇ ਆ।
ਹਾਂਜੀ
ਬਾਕੀ ਸਾਰੇ ਪਿੰਡ ਚ ਬਾਈ ਜਿੱਥੋਂ ਮਰਜ਼ੀ ਪੁੱਛ ਸਕਦੇ ਆ ਬੱਬੂ ਜੀਪਾਂ ਵਾਲਾ।
ਹਾਂਜੀ।
ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਬਾਈ ਸਟੀਅਰਿੰਗਾਂ ਦਾ ਕੰਮ ਕਰਦਾ, ਵੱਧ ਤੋਂ ਵੱਧ, ਵੱਧ ਤੋਂ ਵੱਧ ਕੰਮ ਦਿਓ ਵੀਰੇ। ਬਾਕੀ ਜਿਹੜਾ ਟਰੈਕਟਰ ਟੱਪੇ ਤਿਆਰ ਕਰਦੇ ਆ ਪ੍ਰੀ ਵੈਡਿੰਗਾਂ ਲਈ, ਤੇ ਜਦੋਂ ਡੋਲੀ ਆਉਂਦੀ ਆ ਕੁੜੀ ਨੂੰ ਬਿਠਾ ਕੇ ਘਰ ਤੱਕ ਲੈ ਕੇ ਆਉਣ ਲਈ, ਉਹਨਾਂ ਦੇ ਰੇਟ ਬਾਈ ਉਦੋਂ ਹੋਣਗੇ ਜਾਂ ਹੁਣੇ ਲਾ ਦਈਏ?
ਉਹਨਾਂ ਦੇ ਰੇਟ ਆਏ ਆ ਜੀ, ਉਹਦਾ 15 ਤੋਂ 20 ਹਜ਼ਾਰ ਦੇ ਵਿੱਚ ਵਿੱਚ। ਉਹ ਐਂ ਹੁੰਦਾ ਵੀ ਦੂਰ ਦੇ ਹਿਸਾਬ ਨਾਲ ਹੁੰਦਾ। ਕੋਈ ਬੰਦਾ ਦੂਰ ਆ, ਸਾਡਾ ਤੇਲ ਵੀ ਮੱਚਣਾ, ਬੰਦਾ ਵੀ ਦੇਣਾ।
ਹਾਂਜੀ ਹਾਂ। ਹਾਂਜੀ ਹਾਂ।
ਹੁਣ 7-8 ਲੱਖ ਰੁਪਇਆ ਟਰੈਕਟਰ ਤੇ ਲਾਇਆ ਬਾਈ, ਉਹ ਵੀ ਤੈਨੂੰ ਪਤਾ ਵੀ ਇੰਨੇ ਲਾ ਕੇ ਜੇ ਹੁਣ ਬਚਣਗੇ ਨਾ ਫਿਰ ਫਾਇਦਾ ਕੀ?
ਹਾਂ। ਹੂੰ। ਇਹ ਤਾਂ ਹੈ ਬਾਈ, ਨਹੀਂ ਨਹੀਂ ਪੂਰਾ ਸੁਣ।
ਬਾਕੀ ਮੌਕੇ ਤੇ ਆ, ਕੋਈ ਬੰਦੇ ਦਾ ਸ਼ੌਂਕ ਹੁੰਦਾ, ਬੰਦਾ ਕਹਿੰਦਾ ਯਾਰ ਮੇਰੇ ਕੋਲੇ ਪੈਸੇ ਨਹੀਂ, ਮੈਂ ਵੀ ਆਪਦੀ ਵਿਆਹ ਇੱਥੇ ਕਰਾਵਾਂ, ਫਿਰ ਅਸੀਂ ਉਵੇਂ ਕਰ ਲਾਂਗੇ।
ਹਾਂ
ਇਹ ਜ਼ਰੂਰੀ ਨਹੀਂ ਹੈਗਾ ਵੀ ਉਹ ਬੰਦੇ ਨੂੰ ਹੀ ਦੇਣਾ ਅਸੀਂ ਪੂਰੇ ਤਕੜੇ ਨੂੰ ਹੀ।
ਹਾਂ, ਸਹੀ ਆ। ਨਹੀਂ ਨਹੀਂ, ਯਾਰ ਗੱਲ ਵਧੀਆ ਲੱਗੀ ਵੀਰੇ। ਹੂੰ।
ਕੋਈ ਬੰਦਾ ਵਿਚਾਰਾ ਗਰੀਬ ਘਰੋਂ ਆ, ਉਹ ਕਹਿੰਦਾ ਯਾਰ ਮੈਂ ਵੀ ਦੇਖ ਲਾਂ, ਕਿਉਂਕਿ ਵਿਆਹ ਤਾਂ ਇੱਕ ਵਾਰੀ ਹੋਣਾ ਬੰਦੇ ਦਾ, ਉਹਨੇ ਵੀ ਰੀਝ ਪਕਾਉਣੀ, ਆਪਾਂ ਉਹਨੂੰ ਉਹਦੇ ਨਾਲ ਰੇਟ ਕਰ ਲਾਂਗੇ ਜਿਵੇਂ ਵੀ ਹੁੰਦਾ ਵਾ।
ਹਾਂਜੀ ਹਾਂ। ਹਾਂਜੀ ਹਾਂ, ਸਹੀ ਗੱਲ। ਉਹਦੇ ਵੀ ਸ਼ੌਂਕ ਹੁੰਦੇ ਆ।
ਕਿਉਂਕਿ ਆਪਾਂ ਇਹ ਯਾਰ ਆਪਾਂ ਚਾਰ ਪੰਜ ਕੰਮ ਤਾਂ ਕਰਦੇ ਆ, ਇਹਦੇ ਨਾਲ ਲੋਕਾਂ ਨੂੰ ਰੁਜ਼ਗਾਰ ਵੀ ਮਿਲੇ।
ਹਾਂਜੀ ਹਾਂ। ਹੂੰ, ਸਹੀ, ਇਹ ਤਾਂ ਹੈ ਬਈ, ਸਹੀ ਆ।
ਕੋਈ ਟਰੈਕਟਰ ਲੈ ਕੇ ਜਾਊ, ਸਾਡਾ ਟਰੈਕਟਰ ਦੇ ਡਰਾਈਵਰ ਵੀ ਭੇਜਾਂਗੇ, ਉਹਨੂੰ ਵੀ 5-700 ਹਜ਼ਾਰ ਬਣੂ, ਸਾਨੂੰ ਵੀ ਪੈਸੇ ਬਣਨਗੇ।
ਹੂੰ। ਹਾਂ, ਸਹੀ ਗੱਲ ਆ ਵੀਰੇ। ਚੰਗੀ ਸੋਚ ਆ ਬਈ, ਚੰਗੀ।
ਹਾਂਜੀ ਹਾਂਜੀ।
ਨਹੀਂ ਠੀਕ ਆ, ਨਾਲੇ ਬਾਕੀ ਵੀਰੇ ਬੱਬੂ ਆ।
ਬਾਕੀ ਮੇਰੀ ਬੇਨਤੀ ਇੱਕ ਹੋਰ ਆ ਤੁਹਾਡੇ ਜਰੀਏ ਯਾਰ, ਵੀ ਜਿਹੜੇ ਮੁੰਡੇ ਨਾ ਕਈ ਕਹਿੰਦੇ ਆ ਵੀ ਸਾਨੂੰ ਅੱਜ ਤੋਂ ਹੀ ਬਣਨ ਲੱਗ ਜੇ ਲੱਖ ਰੁਪਈਆ, ਬਾਈ ਐਵੇਂ ਨਹੀਂ ਬਣਨਾ।
ਹੂੰ ਹੂੰ।
ਮੈਨੂੰ 5 ਸਾਲ ਹੋ ਗਏ ਇਸ ਕੰਮ 'ਚ ਧੱਕੇ ਖਾਂਦੇ ਨੂੰ।
ਹਾਂ, ਮਿਹਨਤ ਕਰਦੇ ਨੇ।
ਪੜ੍ਹਾਈ ਕੀਤੀ ਆ ਮੈਂ, MCA ਕੀਤੀ ਆ। MCA ਕਰਕੇ ਪੜ੍ਹਾਈ ਜ਼ਰੂਰ ਕਰੋ ਯਾਰ, ਜਿੰਨੀ ਹੁੰਦੀ ਆ ਉਹ ਕਰੋ, ਪਰ ਕਰਕੇ ਤੁਸੀਂ ਕੰਮ ਇੱਕ ਛੋਟਾ ਰੁਜ਼ਗਾਰ ਕਰੋ, ਬਿਜ਼ਨਸ ਜ਼ਰੂਰ ਕਰੋ, ਚਾਹੇ ਛੋਟਾ ਥੋੜਾ ਕਰ ਲਓ।
ਹੂੰ ਹੂੰ। ਆਪ ਦਾ ਕੰਮ ਹੋਵੇ, ਹਾਂਜੀ।
ਮਹੀਨੇ 'ਚ ਬਾਈ ਚਹਿਣੇ ਭਲਾ ਤੁਸੀਂ 5000 ਦਾ ਕੰਮ ਕਰੋ, 5 ਤੋਂ ਤੁਸੀਂ ਕਿਤੇ 6 ਤੇ ਜਾਵੋਗੇ, ਫਿਰ 10 ਤੇ ਜਾਵੋਗੇ, ਫਿਰ 15 ਤੇ, ਤੁਹਾਡਾ ਆਪਣੇ ਆਪ ਹੀ ਰੁਜ਼ਗਾਰ ਵਧੂਗਾ।
ਹੂੰ।
ਇਹ ਨਾ ਸੋਚੋ ਵੀ ਅੱਜ ਅਸੀਂ 50,000 ਵਾਲੀ ਸ਼ੁਰੂ ਕਰਨਾ, ਬਾਈ ਉਹ ਨਾ ਸ਼ੁਰੂ ਹੋਵੇ ਨਾ ਕਰੀਏ।
ਸਹੀ।
ਤਾਂ ਜੋ ਮੁੰਡੇ ਆਪਣੇ ਦੇਖ ਲਓ, ਕਈ ਮੁੰਡੇ ਲਾਗੇ ਨਸ਼ੇ 'ਚ ਲੱਗ ਜਾਂਦੇ ਆ।
ਇਹ ਤਾਂ ਉਮਰਾਂ ਲੰਘਾਈ ਜਾਂਦੇ ਆ ਬਸ, ਸਹੀ ਗੱਲ ਆ, ਨਸ਼ੇ ਤੇ ਲੱਗ ਜਾਂਦੇ ਆ।
ਵੀ ਜੇ ਆਪਾਂ ਹੁਣ ਆਪਦਾ ਰੁਜ਼ਗਾਰ ਕਰਾਂਗੇ ਤੇ ਆਪਾਂ ਨੂੰ ਪੈਸੇ ਆਉਣਗੇ।
ਹੂੰ।
ਬਾਈ ਪੈਸੇ ਨਾਲ ਇੰਨਾ ਪਿਆਰ ਆ ਵੀ ਜੇ ਆਪਾਂ ਕੰਮ ਕਰਦੇ ਆ, ਆਪਾਂ ਨੂੰ ਪੈਸੇ ਨਾਲ ਪਿਆਰ ਆ, ਬੰਦਾ ਜਾਂਦਾ ਹੀ ਨਹੀਂ ਗਲਤ ਪਾਸੇ, ਜਮੀ ਨਹੀਂ, ਬੰਦੇ ਦਾ ਕੋਈ ਚਾਂਸ ਹੀ ਨਹੀਂ ਯਾਰ ਗਲਤ ਥਾਂ ਚਲਿਆ ਜਾਵੇ।
ਨਹੀਂ ਜਾਂਦਾ ਵੀਰੇ, ਨਹੀਂ ਜਾਂਦਾ। ਨਹੀਂ ਯਾਰ, ਬਹੁਤ ਚੰਗੀ ਸੋਚ ਹੈ ਵੀਰੇ।
ਹਾਂਜੀ ਹਾਂਜੀ।
ਤੇ ਬਾਕੀ ਵੀਰੇ ਵੀਡੀਓ ਨੂੰ ਵੀਰੇ ਵੱਧ ਤੋਂ ਵੱਧ ਕਰਿਓ ਸ਼ੇਅਰ, ਗਰੁੱਪਾਂ 'ਚ ਪਹੁੰਚਾ ਦਿਓ। ਤੇ ਬਾਕੀ ਬਾਈ ਨੇ ਜਿਹੜੀਆਂ ਆਫਰਾਂ ਤੁਹਾਨੂੰ ਦਿੱਤੀਆਂ ਨਾ, ਉਹ ਇੱਥੇ ਆ ਕੇ ਜ਼ਰੂਰ ਤੁਹਾਨੂੰ ਮਿਲਣਗੀਆਂ। ਪਿੰਡ ਮੱਲਾ, ਬਸ ਚੱਕਰ ਦੇ ਲਾਗੇ ਆ, ਇਧਰ ਡੱਲੇ ਤੋਂ ਇਧਰ ਆਉਂਦੇ ਆ ਨਾ ਵੀਰੇ।
ਹਾਂਜੀ, ਡੱਲੇ ਤੋਂ। ਵੈਸੇ ਜਿਹੜੇ ਬੰਦੇ ਨੇ ਵੀ ਆਉਣਾ ਹੋਇਆ, ਮਹਿਤਿਆਣਾ ਸਾਹਿਬ ਗੁਰਦੁਆਰਾ ਮਸ਼ਹੂਰ ਆ ਜੀ ਆਪਣੇ।
ਰਸੂਲਪੁਰ ਦੇ ਨਾਲ।
ਬਸ ਮਹਿਤਿਆਣਾ ਸਾਹਿਬ ਆ ਗਏ, ਸਮਝ ਲਓ ਆਪਣੇ ਪਿੰਡ ਹੀ ਆ ਗਏ,
ਹਾਂਜੀ, ਬਸ ਜਦੋਂ ਮਹਿਤੀਆਣਾ ਸਾਹਿਬ ਤੋਂ ਇਹਨਾਂ ਦੇ ਪਿੰਡ ਐਂਟਰ ਕਰਨਾ, ਬਸ ਨਾਲ ਹੀ ਯਾਰ ਗੇਟ ਦੇ ਵੀਰੇ ਦੁਕਾਨ ਬਾਈ ਦੀ।
ਨਾਲ ਹੀ ਆ। ਬਾਕੀ ਲੋਕੇਸ਼ਨ ਆਪਾਂ ਪਾ ਦਿਆ ਕਰਾਂਗੇ, ਨੰਬਰ ਲੈ ਲਿਓ, ਕੋਈ ਨਾ ਲੋਕੇਸ਼ਨ ਪਾ ਦਿਆ ਕਰਾਂਗੇ।
ਹਾਂਜੀ, ਨੰਬਰ ਬਾਈ ਵਿੱਚ ਮੈਂਸ਼ਨ ਕੀਤਾ ਹੀ ਹੋਇਆ।
ਤੇ ਜੇ ਕਿਸੇ ਨੇ ਆਉਣਾ ਐ ਹੁੰਦਾ, ਕਈ ਵਾਰ ਵੀਰੇ ਸਾਡੇ ਕੋਲ ਕੰਮ ਬਾਹਲਾ ਪੈਂਦਾ, ਕਿਉਂਕਿ ਮੈਂ ਤਿਆਰ ਕਰਕੇ ਮੈਂ ਗਾਂਹ ਵੀ ਦੇਣੇ ਹੁੰਦੇ ਆ ਇਹ।
ਹਾਂਜੀ, ਫਿਰ ਵੀਰੇ ਇੱਕ ਗੱਲ ਹੋਰ, ਕਿੰਨੇ ਦਿਨਾਂ 'ਚ ਤਿਆਰ ਕਰ ਦਿੰਦੇ ਜੇ ਕਿਸੇ ਨੇ ਕਹਿਤਾ?
ਵੀਰੇ ਜੇ ਸਹੀ ਲਾਉਣਾ ਵੀ 2 ਦਿਨ ਲੱਗਦੇ ਆ ਟਰੈਕਟਰ ਨੂੰ, ਕਿਉਂਕਿ ਟਰੈਕਟਰ ਦੇ ਇਹ ਹੁੰਦਾ ਵਾ, ਟਰੈਕਟਰ ਦੀ ਵਾਇਰ ਵੀ ਦੇਖਣੀ ਹੁੰਦੀ ਆ, ਐਂਡ ਵੀ ਦੇਖਣੇ ਹੁੰਦੇ ਆ।
ਠੀਕ ਆ। ਹੂੰ।
ਫੇਰ ਆਏ ਆ ਵੀ ਜਿਹੜੇ ਬੰਦੇ ਨੇ ਭਰਾ ਟਾਈਮ ਨਾਲ ਲੈਣਾ ਵਾ, ਉਹ ਆਪਦੇ ਐਂਡ ਦਾ ਤੇ ਜਿੰਨੀ ਵਾਇਰ ਸਿਸਟਮ ਆ, ਕਿਉਂਕਿ ਸਾਰਾ ਵਾਇਰ ਤੇ ਚੱਲਦਾ। ਜੇ ਵਾਇਰ ਸ਼ਾਂਟ ਹੁੰਦੀ ਰਹੀ, ਇਹਨੇ ਖੜਨਾ ਨਹੀਂ, ਇਹਨੇ ਫਿਊਜ਼ ਝਾੜੀ ਜਾਣੀ ਆ।
ਹਾਂਜੀ,
ਜੇ ਤੁਹਾਡੀ ਵਾਇਰ ਵਧੀਆ ਟਰੈਕਟਰ ਦੀ, ਇਹਨੂੰ ਕੁਛ ਨਹੀਂ ਹੁੰਦਾ।
ਠੀਕ ਹੈ, ਠੀਕ ਹੈ। ਹੂੰ। ਠੀਕ ਆ।
ਇਹ ਦੋ ਤਿੰਨ ਚੀਜ਼ਾਂ ਮੈਂ ਆਪਣੇ ਕਿਸਾਨ ਵੀਰ ਕਰਾ ਕੇ ਹੁਣ, ਇੱਕ ਤਾਂ ਐਂਡਾਂ ਦਾ ਕੰਮ ਕਰਾ ਲਏ ਵੀ ਮੂਹਰੇ ਸਪੈਂਡਲ ਤੇ ਐਂਡਾਂ ਦਾ ਗਰੀਸ ਗਰੂਸ ਕਰਾ ਕੇ ਬੁਸ਼ ਬੁਸ਼ ਠਕਾ ਕੇ ਲੈ ਕੇ ਆਇਓ, ਇੱਕ ਵਾਇਰ ਦਾ ਕੰਮ ਕਰਾ ਲਿਓ।
ਹੂੰ। ਬਸ ਬਸ ਸਹੀ ਹੈ ਵੀਰੇ। ਤੇ ਇੱਕ ਐਂ ਆ ਗੱਲ ਵੀਰੇ ਬੱਬੂ, ਜੇ ਕਿਸੇ ਨੇ ਕਹਿਤਾ ਵੀ ਯਾਰ ਮੈਨੂੰ ਤਾਂ ਜਲਦੀ ਚਾਹੀਦੀ ਆ, ਫਿਰ ਤੁਸੀਂ ਕਹਿਤਾ ਨਹੀਂ ਯਾਰ ਇਹ ਦੋ ਤਿੰਨ ਟਰੈਕਟਰਾਂ ਦੇ ਪਏ ਆ ਆਪਣੇ ਕੋਲ ਸਟੀਅਰਿੰਗ ਕਰਨ ਵਾਲੇ, ਉਸ ਤੋਂ ਬਾਅਦ ਹੀ ਦਵੋਗੇ ਕਿ ਉਹਨੂੰ ਪਹਿਲਾਂ ਵੀ ਹੋ ਸਕਦਾ ਵੀਰੇ ਐਂ?
ਹਾਂਜੀ ਹਾਂਜੀ ਵੀਰੇ, ਮੌਕੇ ਤੇ ਆ ਯਾਰ ਕਰਨੇ ਕਈ ਵਾਰ ਹੁੰਦਾ ਵਾ, ਅਸੀਂ ਆਪ ਵੀ, ਕਿਉਂਕਿ ਆਪਣੇ ਕੋਲੇ ਲੇਬਰ ਨਹੀਂ, ਮੈਂ ਖੁਦ ਆਪ ਕੰਮ ਕਰਦਾ।
ਹਨਾ, ਕਈ ਵਾਰੀ ਐਂ ਨਹੀਂ, ਮੈਂ ਤਾਂ ਇਹ ਤਾਂ ਗੱਲ ਵੀਰੇ ਮੈਂ ਆਪਾਂ ਤਾਂ ਰੱਖੀ ਆ ਕਿਉਂਕਿ ਇਹ ਇੱਕ ਰੂਲ ਹੀ ਆ ਜ਼ਿੰਦਗੀ ਦਾ, ਜਿਹਦਾ ਪਹਿਲਾਂ ਆਇਆ ਤੇ ਉਹਨੂੰ ਪਹਿਲਾਂ ਹੀ ਦਈਦਾ, ਹਨਾ।
ਹਾਂਜੀ ਹਾਂਜੀ, ਉਹਨੂੰ ਮੈਂ ਤੁਹਾਨੂੰ ਦੱਸਤਾ ਵੀ ਜਿਵੇਂ ਹੁਣ ਆਪਾਂ ਤੁਹਾਨੂੰ ਕਹਿ ਤਾ ਵਾ ਵੀ ਜਿਵੇਂ ਟਰੈਕਟਰ ਆ ਗਿਆ, ਉਹ ਜਿਵੇਂ ਉਹ ਬੰਦੇ ਦਾ ਜਿਹੜਾ ਆ ਗਿਆ ਵੀਰੇ, ਪਹਿਲਾਂ ਉਹਦਾ ਕਰਕੇ ਫੇਰ ਗਾਂਹ ਵਾਲੇ ਨੂੰ ਹੱਥ ਪਾਉਣਾ।
ਹਾਂਜੀ ਹਾਂਜੀ। ਹਾਂ, ਇੱਕ ਗੱਲ ਸੱਚ ਹੁੰਦੀ ਆ ਨਾ ਬਾਈ, ਆਪਾਂ ਕਈ ਵਾਰੀ ਗਾਹਕ ਬਣਾਉਣ ਦੇ ਮਾਰੇ ਕਹਿ ਦਿੰਦੇ ਆ ਕਿ ਨਹੀਂ ਯਾਰ ਇੱਥੇ ਆ ਜਾਓ, ਤੇ ਆਪਾਂ ਉਹਨਾਂ ਨੂੰ ਦੱਸਣਾ ਜ਼ਰੂਰ।
ਨਹੀਂ ਨਹੀਂ ਵੀਰੇ, ਮੇਰੇ ਕੋਲ ਲੇਬਰ ਹੀ ਹੈ ਨਹੀਂ ਯਾਰ, ਮੈਂ ਆਪ ਖੁਦ ਹੀ ਕਰਨਾ, ਨਾ ਮੈਂ ਰੱਖਣੀ ਆ ਲੇਬਰ।
ਹਾਂ, ਠੀਕ ਆ, ਠੀਕ ਆ।
ਮੈਂ ਉਦੋਂ ਰੱਖੂੰਗਾ ਜਦੋਂ ਪੂਰਾ ਕੰਮ ਮੇਰਾ, ਯਾਨੀ ਕਿ ਬੰਦਾ ਮੈਨੂੰ ਕੰਮ ਵਾਲਾ ਮਿਲਿਆ, ਕੰਮ ਵਾਲਾ ਮੈਨੂੰ ਮਿਲੇ ਵੀ।
ਹਾਂਜੀ। ਹੂੰ।
ਆਪਾਂ ਇੱਕ ਗੱਲ ਇਹ ਆ ਵੀ ਜਿਹੜੀ ਲੇਬਰ ਰੱਖਦੇ ਆ ਬਾਈ, ਕਈ ਵਾਰ ਲੇਬਰ ਯਾਰ ਖਰਾਬ ਕਰਨ ਲੱਗ ਜਾਂਦੀ ਆ ਵੀ, ਕਿਉਂਕਿ ਕਿਸੇ ਵੀ ਬੰਦੇ ਨੇ ਪੈਸੇ ਲਾਉਣੇ ਆ, ਉਹ ਯਾਰ ਜਿੰਨੇ ਮੈਂ ਪੈਸੇ ਲਏ ਕਮ ਸੇ ਕਮ ਉਹਦੇ ਬਰਾਬਰ ਤੋਂ ਜਾਂ ਅੱਧ ਕੋਈ ਸਹੂਲਤ ਤਾਂ ਦਵਾਂ।
ਬਈ ਆ। ਹਾਂ ਹਾਂ, ਇਹ ਤਾਂ ਹੈ ਵੀਰੇ। ਹੂੰ। ਹਾਂਜੀ ਹਾਂ,
ਜੇ ਮੈਂ 15,000 ਰੁਪਈਆ ਲੈਣਾ ਬੰਦੇ ਦਾ, ਮੈਂ 7,500 ਵਾਲਾ ਤਾਂ ਕੰਮ ਕਰਾਂ। ਇਹ ਥੋੜ੍ਹੀ 15,000 ਲੈ ਕੇ ਮੈਂ ਜੇਬ 'ਚ ਪਾਉਣਾ ਯਾਰ, ਕੰਮ 2,000 ਵਾਲਾ ਨਾ ਕਰਾਂ।
ਗੱਲ ਪੱਕੀ ਹੈ ਵੀਰੇ।
ਬਾਕੀ ਕਈ ਲੋਕ ਕਹਿ ਦਿੰਦੇ ਆ ਜਿਹਨੇ ਵੀ ਆ ਵੀਡੀਓ ਦੇ ਚੱਕਰ 'ਚ ਲੋਕ ਝੂਠ ਪਾਉਣ, ਆਪਾਂ ਜੋ ਗੱਲ ਕਹੀ ਆਪਣੀ ਉਹੀ ਹੋਣੀ ਆ।
ਵੀ ਹੂੰ। ਹਾਂ ਹਾਂ,
ਜਿੰਨਾ ਬੰਦਿਆਂ ਨੇ ਲਵਾਏ ਉਹਨਾਂ ਤੋਂ ਪੁੱਛ ਵੀ ਸਕਦੇ ਆ, ਕਈ ਬੰਦਿਆਂ ਨੇ ਆਪਣੇ ਤੋਂ ਲਵਾਏ ਆ।
ਸਹੀ ਆ।
ਬਾਕੀ ਵੀਡੀਓ ਦੇਖ ਕੇ ਪਤਾ ਲੱਗ ਹੀ ਜਾਣਾ ਆਪਣੇ ਜਿਹੜੇ ਤਜਰਬੇ।
ਹਾਂਜੀ ਹਾਂ। ਬਾਕੀ ਵੀਡੀਓ ਬੜੀ ਕੰਮ ਦੀ ਹੈ ਵੀਰੇ, ਇਹਨੂੰ ਸਾਰੇ ਨੂੰ ਕੋਈ ਮਾੜੀ ਥੋੜੀ ਜਿਹੀ ਵੀ ਨਾ ਮਿਸ ਕਰਿਓ।
ਆਹ ਦੇਖ ਲਓ, ਉਦੋਂ ਦਾ ਟੰਗਿਆ ਪਿਆ ਆਪਣਾ, ਆਹ ਖੜਾ ਵਾ, ਆਹ ਦੇਖ ਲਓ,
ਹਾਂਜੀ ਹਾਂ, ਟੰਗਿਆ ਪਿਆ, ਸਹੀ ਗੱਲ ਹੈ, ਕਹਿੰਦੇ ਕੀ ਛੋਟੀ ਤੇ ਟੰਗਿਆ ਪਿਆ।
ਆਹ ਟੰਗਿਆ ਪਿਆ। ਹੁਣ ਆਪਾਂ ਕੱਢ ਦਿੰਨੇ ਆ, ਲੈ ਚੱਕੋ, ਉਵੇਂ ਹੀ ਵਰਕ ਕਰਦਾ, ਲੈ ਜਿੰਨਾ ਮਰਜ਼ੀ ਕਰਾ ਲਓ।
ਹਾਂ ਯਾਰ, ਬੜਾ ਪਾਵਰ ਆ, ਦੇਖ ਯਾਰ, ਜਮਾਂ ਹੀ ਲੱਗਦਾ ਵਜਨ ਆਹ ਤਾਂ ਚੱਕਣਾ, ਨਾੜਾਂ ਖੜ ਜਾਣਗੀਆਂ ਵੀਰੇ।
ਜੇ ਨਾੜਾ ਜੀ ਨਾੜਾ ਸਾਰੀ ਦਿਹਾੜੀ ਹੁਣ ਜਿਵੇਂ ਟਰੈਕਟਰ ਘੁੰਮੀ ਜਾਣਾ, ਹੁਣ ਦੇਖ ਲਓ ਜੀ ਚੱਕ ਕੇ, ਹੁਣ ਦੇਖ ਲਓ ਚੱਕ ਕੇ, ਲਾ ਲਓ ਜ਼ੋਰ
ਹਾਂ ਹਾਂ, ਲੈ। ਨਾ ਨਾ, ਹੁਣ ਤਾਂ ਤੋੜ ਦੂ ਬਾਈ ਕੁਛ ਨਾ ਕੁਛ।
ਬਾਈ। ਹੁਣ ਦੇਖ ਜਾਣੀ ਚੱਲ ਕੇ ਪੂਰਾ ਫੋਰਸ ਲਾ ਕੇ, ਸਾਨੂੰ ਐ ਪੂਰਾ ਫੋਰਸ ਲਾ ਕੇ ਚੱਕਣਾ ਚੱਕਣਾ ਪੈਣਾ ਹੈ, ਉਹ ਫੋਰਸ ਲਾ ਕੇ ਚੱਕਣਾ ਪੈਣਾ।
ਹਾਂ, ਨਹੀਂ ਟੁੱਟ ਜੂ ਬਾਈ ਇਹ। ਹਾਂ ਹੂੰ। ਨਹੀਂ ਨਹੀਂ, ਔਖਾ ਸਹੀ ਆ ਬਾਈ।
ਜਦੋਂ ਆਪਣੀ ਆਹ ਲੱਗ ਗਈ, ਫੇਰ ਇਹਨੇ ਪਾਵਰ ਹੋ ਜਾਣਾ।
ਲੈ ਹੁਣ ਤਾਂ ਪਤਾ ਹੀ ਨਹੀਂ ਲੱਗਦਾ ਯਾਰ। ਵਾਕਈ ਕਮਾਲ ਹੈ ਯਾਰ, ਬਹੁਤ ਵਧੀਆ ਕੰਮ ਲੱਗਿਆ ਵੀਰੇ। ਅਸੀਂ ਤਾਂ ਸਾਹਮਣੇ ਦੇ ਲੰਘਣ ਲੱਗੇ ਸੀਗੇ, ਲੰਘਿਆ ਹੀ ਨਹੀਂ ਗਿਆ ਤੇਰਾ ਟਰੈਕਟਰ ਦੇਖ ਕੇ।
ਨਹੀਂ ਨਹੀਂ, ਠੀਕ ਆ। ਨਹੀਂ, ਕੱਲ ਹੀ ਵੀਰੇ ਇਹੀ ਕਰਦੇ ਨੂੰ 6-7 ਮਹੀਨੇ ਹੋ ਗਏ ਕੰਮ ਇਹਦਾ।
ਠੀਕ ਹੈ ਜੀ, ਠੀਕ ਆ।
ਤੇ ਉਹ ਫਿਰ ਯਾਰ ਇਹ ਕੀਤਾ ਸੀ ਪੂਰੀ, ਯਾਨੀ ਕਿ ਉਹ ਬੰਦਾ ਪੂਰਾ ਰੀਝ ਵਾਲਾ ਸੀ, ਉਹਦੇ ਬਾਪੂ ਦਾ ਟਰੈਕਟਰ ਆ ਜਿਹੜੇ ਬੰਦੇ ਦਾ ਸੀ ਕੀਤਾ।
ਠੀਕ ਆ, ਠੀਕ ਆ, ਠੀਕ ਆ ਵੀਰੇ।
ਉਹ ਬੰਦਾ ਬਾਹਰ ਗਿਆ, ਚਲੋ ਨਾ ਤਾਂ ਆਪਾਂ ਉਹਦਾ ਨਹੀਂ ਹੁਣ, ਉਹ ਕਹਿੰਦਾ ਮੇਰਾ ਦੱਸਿਓ ਨਾ ਕਿਸੇ ਨੂੰ।
ਹਾਂਜੀ ਹਾਂ।
ਤੇ ਉਹ ਕਹਿੰਦਾ ਵੀ ਮੇਰਾ ਰੀਝ ਨਾ ਕਰਕੇ ਦਿਓ, 73 ਮਾਡਲ ਟਰੈਕਟਰ ਆ ਇਹ।
ਅੱਛਾ ਅੱਛਾ, 73 ਮਾਡਲ ਆ।
ਇਹਦਾ ਸਿਰਫ ਕੱਲਾ ਜਿਹੜਾ ਅੰਦਰਲਾ ਹੋਲ ਆ, ਬਾਕੀ ਗਰਾਰੀਆਂ ਗਰੂਰੀਆਂ ਸਾਰੀਆਂ ਹੀ ਬਦਲੀਆਂ।
ਹਾਂਜੀ।
ਤੁਸੀਂ ਚਲਾ ਕੇ ਦੇਖਿਓ ਇੱਕ ਵਾਰੀ।
ਠੀਕ ਆ, ਠੀਕ ਆ।
ਨਹੀਂ, ਗਰਾਰੀਆਂ ਗਰੂਰੀਆਂ ਸਾਰਾ ਕੁਝ ਬਦਲਤਾ, ਸਿਰਫ ਇੱਕ ਉਤਲਾ ਫਰੇਮ ਹੀ ਰਹਿ ਗਿਆ ਨਾਂ ਦਾ।
ਹਾਂਜੀ ਹਾਂ। ਠੀਕ ਆ, ਠੀਕ ਆ ਵੀਰੇ।
ਬਾਕੀ ਜਿੰਨਾ ਵੀ ਹੈ, ਜਿਵੇਂ i20 ਦਾ ਮੂਹਰੇ ਹਿੱਸਾ ਲੱਗਿਆ ਇਹਦੇ, ਹਿੱਸਾ ਵੀ ਚੇਂਜ ਕਰਤਾ ਸੀ।
ਹਾਂਜੀ।
ਨਾ ਇਹ ਮੂਹਰੇ ਭੰਨੇ, ਕੁਛ ਨਹੀਂ ਭੰਨਦਾ।
ਹਾਂ।
ਜਿਵੇਂ ਅੱਗੇ ਗੁੱਲੇ ਜੇ ਭੰਨ ਜਾਂਦੇ ਆ, ਉਹ ਮਤਲਬ ਵੀ ਕੋਈ ਨਹੀਂ, ਇਹ ਭੰਨ ਜਾਵੇ ਗੁੱਲਾ।
ਹਾਂਜੀ ਹਾਂਜੀ। ਤੇ ਮੁੜਨ ਮੋੜਨ ਚ ਬਹੁਤ ਰੌਲਾ ਹੋ ਗਿਆ ਪਾਵਰ।
ਪਾਵਰ ਆ ਜੀ, ਇਹ ਵੀ ਪਾਵਰ ਆ। ਇਹ ਦੂਜਾ ਹਾਈਡ੍ਰੋਲਿਕ ਕੀਤਾ ਵਾ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ, ਇਹ ਪਾਵਰ ਆ ਫੁੱਲ।
ਦੇਖਦੇ ਆ ਚਲਾ ਕੇ ਇੱਕ ਵਾਰੀ ਜੋਤੇ ਆਪਾਂ ਵੀ।
ਇਹ ਤਾਂ ਆਏ ਸੀਗਾ ਉਦੋਂ ਮੈਂ ਹਜੇ ਟਰੈਕਟਰਾਂ ਦਾ ਘੱਟ ਸੀ ਕੰਮ।
ਹਾਂਜੀ। ਹਾਂਜੀ।
ਇੱਕ ਉਹ ਬੰਦਾ ਹਿੰਡ ਪੈ ਗਿਆ ਵੀ ਮੇਰੇ ਹਾਈਡ੍ਰੋਲਿਕ ਹੀ ਕਰਕੇ ਦਿਓ, ਉਹਨੂੰ ਲੱਗਿਆ ਨਹੀਂ ਗਾ, ਉਹ ਨਹੀਂ ਆਹ ਕਰਕੇ ਦੇਣਾ ਸੀ, ਅਸੀਂ ਇਹ ਮੈਂ ਇਹਨੂੰ ਕਰਕੇ ਦੇਣਾ ਸੀਗਾ ਵੀ ਚਲ ਇਹ ਕਰਕੇ ਦਈਏ।
ਠੀਕ ਹੈ, ਠੀਕ ਹੈ ਵੀਰੇ। ਠੀਕ ਆ। ਹਾਂ, ਤੁਹਾਡਾ ਦਿਲ ਇਹ ਚ ਰਾਜੀ ਸੀ।
ਮੈਂ ਇਹ ਚ ਸੀ, ਮੈਨੂੰ ਇਹ ਸੀ ਇਹਦੀ ਰਿਪੇਅਰ ਨਹੀਂ। ਉਹ ਕਹਿੰਦਾ ਵੀਰੇ ਮੇਰੀ ਰਿਪੇਅਰ ਨੂੰ ਮੈਂ ਚਲਾਉਣਾ ਨਹੀਂ ਬਾਹਲਾ, ਸ਼ੌਂਕ ਨਾਲ ਗੇੜੇ ਦੇਣੇ ਆ।
ਠੀਕ ਹੈ, ਸਹੀ ਆ। ਚਲੋ ਵਧੀਆ ਗੱਲ ਆ।
ਮੈਂ ਕਿਹਾ ਚਲੋ ਠੀਕ ਆ।
ਬਾਕੀ ਦੇਖੇਗਾ ਚਲਾ ਕੇ ਹੁਣ ਟਰੈਕਟਰ ਇੱਕ ਵਾਰੀ।
ਹਾਂਜੀ ਹਾਂਜੀ ਹਾਂਜੀ, ਆ ਜਾਓ ਜੀ।